ਅੰਤਰ ਜ਼ਿਲ੍ਹਾ Hockey Tournament ਵਿੱਚ ਸਰਕਾਰੀ ਹਾਈ School ਅਖਾੜਾ ਤੇ ਚਚਰਾੜੀ ਦੀਆਂ Under 14 ਤੇ Under 17 ਲੜਕੀਆਂ ਨੇ Jagraon ਜ਼ੋਨ ਵੱਲੋਂ ਖੇਡ ਕੇ ਪਹਿਲਾ ਤੇ ਦੂਜਾ ਸਥਾਨ ਹਾਸਲ ਕੀਤਾ। Under 14 ਦੇ ਦਿਲਚਸਪ ਮੁਕਾਬਲਿਆਂ ਦੇ ਵਿੱਚ Jagraon ਜ਼ੋਨ ਨੇ ਜਲਾਲਦੀਵਾਲ ਨੂੰ ਮਾਤ ਦਿੱਤੀ, ਜਦਕਿ Under 17 'ਚ Jagraon ਜ਼ੋਨ ਨੇ ਸਾਹਨੇਵਾਲ ਜ਼ੋਨ ਤੋਂ ਪਛੜ ਕੇ ਦੂਜਾ ਸਥਾਨ ਹਾਸਲ ਕੀਤਾ। ਅੱਜ Under 14 ਅਤੇ Under 17 Hockey ਖਿਡਾਰਨਾਂ ਜਿੱਤ ਦਰਜ ਉਪਰੰਤ ਪਿੰਡ ਅਖਾੜਾ ਪੁੱਜੀਆਂ, ਜਿੱਥੇ ਪਿੰਡ ਵਾਸੀਆਂ ਨੇ ਉਹਨਾਂ ਦਾ ਸ਼ਾਨਦਾਰ ਸਵਾਗਤ ਕੀਤਾ। ਇਸ ਮੌਕੇ ਤੇ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਸਾਨੂੰ ਇਹਨਾਂ ਤੇ ਮਾਣ ਹੈ, ਜਿਨ੍ਹਾਂ ਨੇ ਇਹ ਪ੍ਰਾਪਤੀ ਹਾਸਲ ਕੀਤੀ ਹੈ।
ਹਾਂਜੀ, ਅਸੀਂ Under 14 ਦੇ ਵਿੱਚ Jagraon ਜ਼ੋਨ ਦੀ ਟੀਮ ਬਣੀ ਸੀ, ਜਿਹਦੇ ਵਿੱਚ ਚਚਰਾੜੀ ਪਿੰਡ ਤੇ ਅਖਾੜਾ ਪਿੰਡ ਦੀਆਂ ਲੜਕੀਆਂ ਖੇਡੀਆਂ, ਜਿਨ੍ਹਾਂ ਨੇ ਲੁਧਿਆਣਾ ਜ਼ਿਲ੍ਹੇ ਦੇ ਪੂਰੇ ਜ਼ਿਲ੍ਹੇ ਦੇ ਵਿੱਚੋਂ 8 ਜ਼ੋਨਾਂ ਦੇ ਵਿੱਚੋਂ ਪਹਿਲੀ ਪੋਜੀਸ਼ਨ ਹਾਸਲ ਕੀਤੀ ਹੈ ਜੀ। ਇਸੇ ਤਰ੍ਹਾਂ Under 17 ਦੇ ਵਿੱਚ ਤਿੰਨ ਪਿੰਡਾਂ ਦੀ ਟੀਮ ਬਣੀ ਸੀ, ਸਿੱਧਵਾਂ ਖੁਰਦ, ਚਚਰਾੜੀ ਤੇ ਅਖਾੜੇ ਪਿੰਡ ਦੀਆਂ ਕੁੜੀਆਂ, ਜਿਹਦੇ ਵਿੱਚੋਂ ਆਪਣੇ Jagraon ਜ਼ੋਨ ਵੱਲੋਂ ਖੇਡਦਿਆਂ ਅਖਾੜੇ ਪਿੰਡ ਦੀਆਂ ਕੁੜੀਆਂ ਨੇ ਜ਼ਿਲ੍ਹੇ ਦੇ ਵਿੱਚ ਸੈਕੰਡ ਪੋਜੀਸ਼ਨ ਹਾਸਲ ਕੀਤੀ ਹੈ। ਬਾਕੀ ਇਹ ਸਾਰੇ ਜਿਹੜੇ ਅਸੀਂ ਇਹ ਮੁਕਾਮ ਹਾਸਲ ਕੀਤਾ, ਸਾਡੇ ਪਿੰਡ ਵਾਸੀਆਂ ਦਾ, ਖਾਸ ਕਰਕੇ ਚਚਰਾੜੀ ਅਕੈਡਮੀ ਦਾ ਬਹੁਤ ਵੱਡਾ ਉਪਰਾਲਾ, ਜੋ ਹਰ ਵਕਤ ਸਾਡਾ ਸਾਥ ਦੇ ਰਹੀ ਹੈ।
ਇਹਦੇ ਚ ਕਿੰਨਾ ਸੀਗਾ ਲਾਸਟ ਫਾਈਨਲ ਦੇ ਵਿੱਚ ਕਿੰਨੀਆਂ?
ਲਾਸਟ ਫਾਈਨਲ ਦੇ ਵਿੱਚ ਜੀ ਜਿਹੜੀ Under 17 ਆ ਸਾਡੀ ਟੀਮ, ਉਹ ਸਾਹਨੇਵਾਲ ਜ਼ੋਨ ਮੁੰਡੀਆਂ ਕਲਾਂ ਨੂੰ ਪੈਨਲਟੀ ਸ਼ੂਟ ਆਊਟ ਦੇ ਮੁਕਾਬਲੇ ਵਿੱਚ ਹਾਰੀ ਆ ਤੇ Under 14 ਦਾ ਤਾਂ ਸਾਡੀ ਟੀਮ ਬਹੁਤ ਵਧੀਆ, ਜੋ ਅੱਗੇ ਵੀ ਸਟੇਟ ਦੇ ਵਿੱਚ ਪਹਿਲੀ ਪੋਜੀਸ਼ਨ ਹਾਸਲ ਕਰੂਗੀ। ਪੂਰੇ ਸਟੇਟ ਦੇ ਵਿੱਚ ਜਦੋਂ ਖੇਡਣ ਜਾਵਾਂਗੇ, ਉਹਦੇ ਵਿੱਚ ਜਿੰਨੇ ਵੀ ਟੀਮਾਂ ਨੇ ਸਾਡੇ ਨਾਲ ਮੈਚ ਹੋਏ ਆ, ਪਹਿਲੇ 10 ਮਿੰਟਾਂ 'ਚ ਸਾਡੀਆਂ ਕੁੜੀਆਂ 4-4 5-5 ਗੋਲ ਮਾਰ ਕੇ ਮੈਚ ਬੰਦ ਕਰਾ ਦਿੰਦੀਆਂ। ਮਤਲਬ ਇੰਨਾ ਫਰਕ ਸੀ ਆਪਣੀਆਂ ਕੁੜੀਆਂ ਦਾ।
ਕਿੰਨੀਆਂ ਟੀਮਾਂ ਖੇਡੀਆਂ ਜ਼ੋਨ ਦੇ ਵਿੱਚ?
ਟੋਟਲ 8 ਜ਼ੋਨਾਂ ਦੀਆਂ ਟੀਮਾਂ ਆਈਆਂ ਪੂਰੇ ਲੁਧਿਆਣੇ ਜ਼ਿਲ੍ਹੇ ਦੀ, ਅਲੱਗ-ਅਲੱਗ ਜ਼ੋਨਾਂ 'ਚ ਵੰਡਿਆ ਹੋਇਆ ਲੁਧਿਆਣਾ ਜ਼ਿਲ੍ਹਾ। 8 ਟੀਮਾਂ, ਸਾਰੇ ਟੀਮਾਂ ਲੈ ਕੇ ਆਏ ਸੀ ਆਪਣੀਆਂ ਵਧੀਆ ਵਧੀਆ, ਤੇ ਉਹਦੇ ਵਿੱਚੋਂ ਸਾਡੀਆਂ ਕੁੜੀਆਂ ਨੇ ਇਹ ਮੁਕਾਮ ਹਾਸਲ ਕੀਤਾ।
ਪਹਿਲਾਂ ਤਾਂ ਮੈਂ ਇਹਨਾਂ ਬੱਚਿਆਂ ਦਾ ਨਗਰ ਪੰਚਾਇਤ ਵੱਲੋਂ ਬਹੁਤ-ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਪਿੰਡ ਦਾ ਨਾਂ ਰੋਸ਼ਨ ਕੀਤਾ, ਜਿਨ੍ਹਾਂ ਨੇ ਜ਼ਿਲ੍ਹਾ ਪੱਧਰ ਤੇ 14 ਸਾਲ ਵਾਲੇ ਚ ਤੇ 17 ਸਾਲ ਵਾਲੇ ਚ ਫਸਟ ਤੇ ਸੈਕੰਡ ਪੋਜੀਸ਼ਨ ਇਹਨਾਂ ਨੇ ਹਾਸਲ ਕੀਤੀ ਆ। ਅਸੀਂ ਨਗਰ ਪੰਚਾਇਤ ਵੱਲੋਂ ਇਹਨਾਂ ਬੱਚਿਆਂ ਦਾ ਬਹੁਤ-ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਸਾਡੇ ਪਿੰਡ ਦਾ ਨਾਂ ਰੋਸ਼ਨ ਕੀਤਾ, ਤੇ ਸਮੁੱਚੀ ਟੀਮ ਦਾ, ਸਾਡੇ ਵੱਡੇ ਵੀਰ ਕੁਲਵਿੰਦਰ ਦਾ, ਜਿਨ੍ਹਾਂ ਨੇ ਥੋੜੇ ਸਮੇਂ 'ਚ ਬੱਚਿਆਂ ਨੂੰ ਇੰਨੀ ਕੁ ਤਰੱਕੀ ਦੇ ਰਾਹ ਤੇ ਲੈ ਗਏ ਆ। ਕੋਈ ਜ਼ਿਲ੍ਹਾ ਲੈਵਲ ਤੇ, ਸਟੇਟ ਲੈਵਲ ਤੇ ਇਹ ਤੋਂ ਪਹਿਲਾਂ ਵੀ ਖੇਡ ਕੇ ਆ, ਅੱਜ ਸਾਡੇ ਬੱਚੇ ਜ਼ਿਲ੍ਹਾ ਲੈਵਲ ਤੇ ਖੇਡ ਕੇ ਆ, ਜਿਨ੍ਹਾਂ ਨੇ ਫਸਟ ਤੇ ਸੈਕੰਡ ਪੋਜੀਸ਼ਨ ਹਾਸਲ ਕੀਤੀ ਹੈ, ਜਿਹਦੇ 'ਚ ਚਚਰਾੜੀ ਅਕੈਡਮੀ ਦਾ ਨਾਲ ਬਹੁਤ ਵੱਡਾ ਸਹਿਯੋਗ ਆ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਮੁੱਚੇ ਨਗਰ ਵੱਲੋਂ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।